ਲਓ ਭਾਈ, ਇੱਕ ਪਾਸੇ ਦਾਦੀ, ਇੱਕ ਗੱਭੇ ਦਾਦੀ, ਆਲੇ ਦੁਆਲੇ ਨਾਨੀਆਂ।
ਹੁਣ ਪਤਾ ਕਿ ਛੁੱਟੀ ਵਧਾਉਣ ਦਾ ਚੱਕਰ ਆਇਆ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ।
ਇੱਕ ਮਿੰਟ, ਮਾਂ ਖੂੰਜੇ ਲਾਈ ਹੋਈ ਆ।
ਸੁਣੋ, ਸੁਣੋ, ਮੇਰੀ ਗੱਲ ਤਾਂ ਸੁਣੋ।
ਹਾਂਜੀ।
ਅਸੀਂ ਤਾਂ ਬੈਠੇ ਆਲੇ ਦੁਆਲੇ, ਠੀਕ ਹੈ, ਵੀ ਜੇ ਕੋਈ ਦਾਦੀ ਨੂੰ ਦਿਖਦੀ ਹੋਈ ਲੁਕੋਚ ਪੋਤੀ ਚ, ਹਾਂ। ਹੁਣ ਦੱਸ ਦੂਗੀ, ਅਸੀਂ ਸੁਣ ਤਾਂ ਲਊਂਗੀ।
ਅੱਛਾ।
ਉਹਨੂੰ ਕਹਿ ਤਾਂ ਦਿੱਤਾ, ਆਉਂਦੀ ਨਹੀਂ ਤਾਂ ਕਹਿਤਾ ਮਾਂ ਕੋ ਜੀ, ਤਕੜੀਆਂ ਦੀ ਹੋਈ ਤੁਹਾਤੇ ਆਪ ਤਕੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਦੀਵਾਲੀ ਦੇ ਦਿਨ ਹੈ ਜੀ, ਨੱਠ ਭੱਜ ਪਈ ਵੀ ਸਾਰਿਆਂ ਨੂੰ, ਕੋਈ ਘਰਾਂ ਨੂੰ ਸਜਾ ਰਿਹਾ ਹੈ ਤੇ ਗੁਰੂ ਘਰ ਤਾਂ ਆਲਰੇਡੀ ਸਾਰਿਆਂ ਪਿੰਡਾਂ ਦੇ ਵਿੱਚ ਸਜਾਏ ਹੋਏ ਆ। ਤੇ ਵਾਹਿਗੁਰੂ ਅੱਗੇ ਵੀ ਅਰਦਾਸ ਆ ਵੀ ਦੀਵਾਲੀ ਸਾਰਿਆਂ ਦੀ ਭਾਈ ਸੁੱਖ ਸ਼ਾਂਤੀ ਨਾਲ ਮਨਾ ਹੋਵੇ, ਕਿਸੇ ਵੀ ਜਵਾਕ ਜਾਂ ਬੜੇ ਨਾਲ ਕੋਈ ਮਿਸਹੈਪਨ ਨਾ ਹੋਵੇ। ਇੱਕ ਗੱਲ ਜ਼ਰੂਰ ਆ ਜੀ, ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਣਾ ਕਿ ਉਹਨਾਂ ਨੇ ਜਿੱਦ ਕਰਕੇ ਬੰਬ ਚਲਾਉਣੇ ਆ। ਅੱਗ ਨੇ ਬੱਚਾ ਨਹੀਂ ਦੇਖਣਾ, ਨਾ ਕੋਈ ਦੇਖਣਾ ਨਿਆਣਾ, ਨਾ ਦੇਖਣਾ ਕੋਈ ਸਿਆਣਾ। ਜਿੰਨਾ ਉਹਦਾ ਬਚਾਅ ਰੱਖੋਗੇ, ਉਨਾ ਹੀ ਫਾਇਦਾ ਆਪਣਾ। ਤੇ ਦੂਸਰੀ ਗੱਲ ਹੈਗੀ ਜੀ, ਇੱਦਾਂ ਕਰਨ ਗਿਆ ਹੋਇਆ ਸੀ ਆਪਣੇ ਜੀਜੇ ਨਾਲ ਜੀ ਪਟਾਕੇ ਖਰੀਦਣ। ਪਟਾਕੇ ਖਰੀਦ ਕੇ ਜਦੋਂ ਰਵਿੰਦਰ ਉਹਨੂੰ ਛੱਡਣ ਆਇਆ ਜੀ ਵਾਪਸ, ਤੇ ਕੁੜਮਣੀ ਸਾਹਿਬਾ ਕਹਿੰਦੀ ਜੀ ਤੇ ਵੀ ਕੱਲ੍ਹ ਹਰਗੁਣ ਦਾ ਦਾਦਾ ਹਰਗੁਣ ਨੂੰ ਮਿਲ ਗਿਆ, ਵੀ ਮੈਂ ਕਾਹਤੇ ਨਹੀਂ ਮਿਲ ਕੇ ਆਉਂਗੀ, ਦਾਦੀ ਵੀ ਜਾ ਸਕਦੀ ਹੈ। ਤੇ ਉਹ ਆਏ ਹੋਏ ਜੀ, ਉਹਨਾਂ ਨੂੰ ਚਾਹ ਪਾਣੀ ਪਿਲਾਤਾ ਤੇ ਗੱਲਾਂ ਬਾਤਾਂ ਸਾਡੀਆਂ ਚੱਲਦੀਆਂ ਚੱਲਦੀਆਂ ਵਿੱਚ ਮੈਂ ਵੀ ਚੱਲ ਵੀਡੀਓ ਵੀ ਬਣਾ ਲੈਂਦਾ ਥੋੜ੍ਹੀ ਜਿਹੀ। ਤੇ ਉੱਧਰ ਬੈਠੇ ਆ ਜੀ, ਬੁਲਾਓ ਉਹਨਾਂ ਨੂੰ ਵੀ ਚੱਲ ਕੇ। ਕਰਨ ਤਾਂ ਆਪਣਾ ਪਟਾਕੇ
ਮਿਲੋ ਜੀ ਇੱਧਰ ਭਾਈ। ਮਾਸੀ ਜੀ ਨੂੰ ਮਿਲੋ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੰਮੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਨੇ ਕਿਹਾ ਵੀ ਭਾਈ ਮੈਂ ਨਾ ਪਿੱਛੇ ਰਹਿ ਜਾਵਾਂ, ਹੈਂ।
ਹੋਰ ਕਿਆ, ਮੈਂ ਵੀ ਤਾਂ ਆਪਣੀ ਪੋਤੀ ਨੂੰ ਮਿਲ ਕੇ ਆਣਾ ਤਾਂ, ਜਾਂ ਦਾਦੂ ਮਿਲ ਕੇ ਗਿਆ ਏ।
ਜਾਂ ਭਾਈ ਦਾਦੂ ਮਿਲ ਕੇ ਗਿਆ ਸਪੈਸ਼ਲ ਆ ਕੇ।
ਮੈਂ ਵੀ ਤਾਂ ਆਪਣੇ ਪੁੱਤ ਨੂੰ ਮਿਲ ਕੇ ਜਾਣਾ ਤਾਂ।
ਦਾਦੇ ਅੱਜ ਦਿਨ ਦਾਦਾ ਇੱਧਰ ਜਾਗਦੀ ਸੀ ਇਹ।
ਹਾਂ, ਅੱਜ ਸੁੱਤੀ ਹਾਂ।
ਗੱਲਾਂ ਸੁਣਦੀ ਸੀ ਦਾਦੇ ਦੀਆਂ।
ਦਾਦੂ ਕਾ ਗੱਲਾਂ ਕਰ ਲਈਆਂ, ਗੱਲਾਂ ਸੁਣਦੀ ਤੇ ਮੇਰੇ ਬਾਰੇ ਸੁੱਤੀ ਪਈ ਇਹਦੇ
ਅੱਜ ਲੱਡੂ ਸਾਡਾ ਪਿਆ ਭਾਈ ਸੁੱਤਾ।
ਮੇਰੇ ਮਾੜੂ ਜਿਹਾ।
ਮਾੜੂ ਜਿਹਾ।
ਦਾਦੂ ਕਹਿੰਦਾ ਇੰਨਾ ਕੁ ਮੂੰਹ ਹੈ।
ਅਸੀਂ ਕਾਹਨੂੰ ਦੁੱਧ ਪਿਲਾਉਂਦੇ ਆ ਭਾਈ? ਅਸੀਂ ਨਾਲ ਰਵਿੰਦਰ ਨੇ ਤਾਂ ਕਹਿ ਦਿੱਤਾ ਸਾਨੂੰ, ਅੱਜ ਇਹ ਵੀ ਲੱਗ ਕੇ ਸੁਣਾਉਣ ਵੀ ਮਾੜੂ ਜਿਹਾ ਕਹਿ ਤਾ, ਪਹਿਲੀ ਮਾੜੂ ਜਿਹਾ ਸ਼ਬਦ। ਅਸੀਂ ਕਾਹਨੂੰ ਸੇਵਾ ਕਰਦੇ ਵਿਚਾਰੀ ਦੀ?
ਅਸੀਂ ਊਂ ਨਹੀਂ ਕਹਿੰਦੇ ਵੀ ਦੁੱਧ ਨਹੀਂ ਪਿਲਾਉਂਦੇ ਹੈਗੇ।
ਜਿੱਦਾਂ ਜਿੱਦਾਂ ਹੁਣ ਨਿਆਣੇ ਨੂੰ ਆਪਾਂ ਪਿਆਰ ਲਾਡ ਮਾ ਕਹਿ ਦਿੰਦੇ ਨਾ, ਉਹ ਸਿਸਟਮ ਆ ਜੀ।
ਮਾੜੂ ਜੀ ਆ ਉਹ।
ਜਿੱਕਣਾ ਲੱਡੂ ਕਹਿੰਦਾ, ਹਾਂ। ਤੁਸੀਂ ਮਾੜੂ ਕਹਿਤਾ।
ਬਸ, ਬਸ, ਬਸ।
ਜਿੰਨੇ ਬੰਦੇ
ਉਹ ਨਾ ਪੁੱਤ।
ਅੱਛਾ, ਤੂੰ ਕਿੱਥੇ ਕਰੇ ਨਹੀਂ ਮਾਰਦੀ ਐ ਇਹ? ਕਿਵੇਂ ਮਾਰਦੀ ਆ?
ਮੇਰਾ ਵੀਰ।
ਕਹਿੰਦੀ ਪਾਰੀ ਨੂੰ ਤੂੰ ਕਾਹਤੇ ਕਰੀ ਪਾਰੀ?
ਮੈਂ ਵੀ ਉਹਨੇ ਵੀ ਕਰਨੀ, ਤੂੰ ਵੀ ਕਰਨੀ ਆ।
ਦੀਦੀ ਹੈ, ਉਹਦੀ ਵੀ ਤਾਂ ਉਹ ਹੈ।
ਉਹ ਵੀ ਤਾਂ ਮਾਛੀ ਲੱਗਦੀ।
ਜੋ ਤੇਰੇ ਨਾਲੋਂ ਬੜਾ ਉਹਦਾ ਭਾਈ ਮਾਸੀ ਲੱਗਦੀ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ, ਇਹ ਤਾਂ ਉਹ ਤਾਂ ਇੱਧਰ ਸ਼ੁਭ ਤਾਂ ਟੇਚੀਆਂ ਲੁਕੋ, ਹਰਗੁਣ ਦੇ ਕੱਪੜੇ ਲੁਕੋ ਵੀ ਜੀਜੂ ਆ ਗਿਆ, ਲੈ ਚੱਲਿਆ ਹੁਣ ਇਹਨਾਂ ਨੂੰ, ਦੇਖ ਲਓ।
ਇਹਨੂੰ ਜ਼ਿਆਦਾ ਫਿਕਰ ਰਹਿੰਦਾ, ਪਰ ਰਿਵਾਲਵਰ ਕੱਦੇ ਲਈ ਫਿਰਦੀ ਐ ਇਹਨੇ। ਪਹਿਲਾਂ ਸਾਨੂੰ ਵੀ ਫੱਟੜ ਕਰਤਾ ਗੋਲੀਆਂ ਮਾਰ ਮਾਰ ਕੇ, ਹੁਣ ਤੁਸੀਂ ਬਚੇ ਹੋ। ਹਾਂ।
ਹਾਂ, ਰਿਵਾਲਵਰ ਫਿਰਦੀ ਲਈ ਬਈ। ਆਏ ਭਾਈ, ਦੇਖੀ ਕਿ ਸਾਡੇ ਕੋਲ ਵੀ ਨਾ ਚਲਾ ਦੀ।
ਹਾਂ।
ਆਏ ਓਏ ਹੋਏ ਹੋਏ।
ਇਹਨੇ ਜਿੰਨਾ ਨੂੰ ਕਹੀ ਜਾਣਾ, ਓਨੇ ਇਹਨੇ ਪਟਾਕੇ ਚਲਾਉਣੇ। ਇਹਦਾ ਵਿੱਚ ਤੋਂ ਕੱਢਤਾ ਮੈਂ ਜੁਗਾੜ ਦਾ ਜਿਹੜਾ
ਉਹ ਸਿੱਟ ਤਾ, ਖੋਏ ਦਿੱਤਾ।
ਖੋਲ ਤਾਂ ਚਲੋ ਗਿਆ ਗਿਆ, ਉਹਦੇ ਤੇ ਸ਼ੁਕਰ ਹੈ ਇਹਦੇ ਤੇ ਪਟਾਕੇ ਨਹੀਂ ਪਏ ਵੇ। ਜੇ ਪਟਾਕੇ ਪਾ ਕੇ ਤਾਂ ਉਹੀ ਜਵਾਕੜੀ ਇਹਨਾਂ ਨੂੰ ਡਰੀ ਜਾਣਾ ਦਾ ਵਿਚਾਰੀ ਨੇ।
ਹਾਂਜੀ ਹਾਂ।
ਪਰ ਹੁਣ ਪਟਾਕੇ ਨਾਲੇ ਚੱਲਦੇ ਚੱਲ ਕੇ ਡਰਦੀ ਨਹੀਂ ਹੈਗੀ।
ਹਾਂ, ਹੁਣ ਇਹਨੇ ਦੇਖ ਲਿਆ ਵੀ ਭਾਈ ਦੀਵਾਲੀ ਦੇ ਦਿਨ ਸ਼ੁਰੂ ਹੋ ਗਏ, ਵੀ ਹੁਣ ਤਾਂ ਟਾਵੇਂ ਟੱਲੇ ਜੇ ਵੱਜੀ ਹੋ ਜਾਣੇ ਪਟਾਕੇ।
ਦਿਲ ਕਾਇਮ ਕਰਨਾ ਹੈ।
ਹਾਂ।
ਡਰਾਉਣਾ ਦਿਲ ਨਹੀਂ ਕਰਨਾ।
ਹਾਂ, ਉਹ ਤਾਂ
ਉਦਾਂ ਵੈਸੇ ਚਾਚਾ ਜੀ, ਦੀਵਾਲੀ ਵਾਲੇ ਪਟਾਕੇ ਤਾਂ ਨਹੀਂ ਅੱਜ ਵੱਜ ਰਹੇ, ਦੀਵਾਲੀ ਤਾਂ ਅਸਲ 'ਚ ਕੱਲ੍ਹ ਨੂੰ ਹੀ ਹੈ ਜਾਂ।
ਅਸਲ ਤਾਂ ਕੱਲ੍ਹ ਨੂੰ ਹੈ ਜ਼ਿਆਦਾ।
ਹਾਂ, ਜੇ
ਚੱਲ ਇਹ ਵੀ ਨਹੀਂ ਪਤਾ ਹੁਣ ਤੇਰਾ ਬਲੌਗ ਕਦ ਛੱਡਣਾ ਕਦ ਨਹੀਂ।
ਹਾਂ।
ਆਪਾਂ ਕਹੀਏ ਕੱਲ੍ਹ ਉੱਧਰ ਜਦ ਨੂੰ ਦੀਵਾਲੀ ਮਨਾਈ ਵੀ ਹੋਵੇ।
ਹਾਂ।
ਅਗਲਾ ਕਹੀਏ ਵੀ ਪਤਾ ਨਹੀਂ ਹਿੱਲੇ ਹੀ ਫਿਰਦੇ ਆ।
ਆਹੋ, ਬਲੌਗ ਚਲੋ ਅੱਗੇ
ਅੱਗੇ ਪਿੱਛੇ ਹੁੰਦੇ ਆ, ਮੈਨੂੰ ਪਤਾ।
ਹਾਂਜੀ ਹਾਂ।
ਹੈਂ, ਫੇਰ ਅਗਲੇ ਨੇ ਕਹਿਣਾ ਯਾਰ ਤੁਸੀਂ ਕੱਲ੍ਹ ਨੂੰ ਦੀਵਾਲੀ ਕੀ, ਦੀਵਾਲੀ ਤਾਂ ਸਾਲੀ 3 ਦਿਨ ਪਹਿਲਾਂ ਮਨਾਉਂਦੀ ਸੀ, ਇਹ ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦੇ ਆ।
ਸਹੀ ਗੱਲ ਆ।
ਇਹ ਚੱਕਰ ਆ ਵੀ ਚੱਲ ਕੋਈ ਨਹੀਂ, ਵਾਹਿਗੁਰੂ ਬਈ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਬੰਦੀ ਛੋੜ ਦਵਿਸ ਆ। ਕੱਪੜੇ ਮੇਰੇ ਲਿਬੜੇ ਵੇ, ਖੋਆ ਮੈਂ ਮਾਰ ਕੇ ਆਇਆ ਇਹਨਾਂ ਨੂੰ, ਮੂਹਰੇ ਨੂੰ ਉੱਪਰ ਨੂੰ ਮੋੜ ਲੈਂਦਾ ਹੁਣ।
ਇਹ ਦੱਸਣਾ ਜ਼ਰੂਰੀ?
ਮੈਂ ਕੱਪੜੇ ਦਿਖਦੇ ਆ ਵੀਡੀਓ ਦੇ ਵਿੱਚ ਵੀ ਲਿਬੜੇ ਹੋਏ ਆ।
ਅੱਛਾ।
ਨਹੀਂ ਮੈਂ ਹੁਣ ਆ ਕਹਿ ਦਿੰਦਾ ਜੀ ਕੱਪੜੇ ਮੇਰੇ ਲਿਬੜੇ ਹੋਏ ਆ, ਸੰਦੀਪ ਸੰਧੂ ਭਰਾਈ ਧੋਂਦੀਆਂ ਨਹੀਂ, ਉਹੀ ਅਸੀਂ ਪਾ ਕੇ ਫਿਰੀ ਜਾਂਦੇ ਆ ਜੀ, ਹੁਣ ਕਿਆ ਕਰੀਏ?
ਉਹ ਵੀ ਨਹੀਂ ਗੱਲ।
ਟਾਈਮ ਹੀ ਟਪਾਉਣਾ। ਚਲ
ਬਸ ਹੁਣ ਮੈਂ ਖੇਤਾਂ ਚੋਂ ਆਇਆ।
ਖੇਤਾਂ 'ਚ ਤਾਂ ਅਸੀਂ ਜਾਂਦੇ ਹੀ ਨਹੀਂ, ਖੇਤਾਂ ਵਾਲਾ ਕੰਮ ਨਹੀਂ ਕੋਈ ਵੀ ਕਰਦੇ ਹੈਗੇ। ਆਂਗਾ ਨੂੰ ਕਹਿਣਾ ਜਿਹੜਾ ਕੰਮ ਕਰਿਆ ਬੰਦਾ ਅਸਲੀਅਤ ਤੇ ਬੋਲ ਸਕਦਾ, ਡੁਪਲੀਕੇਟ ਅਸੀਂ ਬੋਲ ਨਹੀਂ ਸਕਦੇ।
ਹਾਂ।
ਜੋ ਅਸਲੀਅਤ ਹੋਈ ਬੋਲੂ। ਮੈਂ ਖੋਆ ਕੱਢ ਗਿਆ, ਮੈਂ ਗੱਲ ਕਹਿਤੀ, ਕਹਿੰਦੀ ਆਂਗਾ ਨੂੰ ਕਹਿੰਦੇ ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਇਹਨੇ ਬੋਲੀ ਜਾਣਾ ਟਿੱਡੀ ਜੀ ਨੇ ਵਿੱਚ। ਇਹ ਨਿਆਣਿਆਂ ਦਾ ਕੰਮ ਕਿਆ ਹੁੰਦਾ? ਪਹਿਲਾਂ ਪਹਿਲਾਂ ਬਹੁਤ ਸਾਨੂੰ ਕਮੈਂਟ ਆਉਂਦੇ, ਰੀਤ ਨੂੰ ਚੁੱਪ ਕਰਾ ਲਓ, ਰੀਤ ਨੂੰ ਚੁੱਪ ਕਰੋ। ਰੀਤ ਨੂੰ ਕਿਵੇਂ ਚੁੱਪ ਕਰਾ ਲਈਏ ਭਾਈ? ਇਹਨਾਂ ਦੀ ਜ਼ਿੰਦਗੀ ਸੀ ਹੁਣ ਥੋੜਾ ਇਹਨਾਂ ਤੇ ਆਪਣੀ ਇਹਨਾਂ ਦੀ ਆਜ਼ਾਦੀ ਖੋਲ੍ਹਣੀ। ਇਹ ਤਾਂ ਹੌਲੀ ਹੌਲੀ ਬੈਗ ਐਡੇ ਐਡੇ ਭਾਰੇ ਹੋ ਜਾਣੇ, ਪਿੱਠਾਂ ਪਰ ਲਟਕ ਜਾਣੇ।
ਫੇਰ ਜ਼ਿਆਦਾ ਔਖਾ।
ਫੇਰ ਆਜ਼ਾਦੀ ਖਤਮ ਹੋਣੀ। ਫੇਰ ਬਸ ਆਈ ਪੜ੍ਹ ਕੇ ਚੱਲੀ ਪੜ੍ਹਨ, ਆਈ ਪੜ੍ਹ ਕੇ ਚੱਲੀ ਪੜ੍ਹਨ, ਚੱਲੀ ਟਿਊਸ਼ਨ ਆ ਗਈ ਜੀ, ਪੜ੍ਹ ਲਾ, ਘਰ ਦਾ ਹੋਮਵਰਕ ਕਰ ਲਾ, ਬਸ ਜੰਜਾਲਾਂ 'ਚ ਫਸ ਜਾਣਾ ਫਿਰ।
ਸਹੀ ਗੱਲ।
ਫੇਰ ਨਹੀਂ ਸਮਝ ਲੱਗਣਾ ਜਵਾਕਾਂ ਨੂੰ ਵੀ ਕਿਆ ਕਰਨਾ ਕਿਆ ਨਹੀਂ।
ਯਾਰ, ਇਹਨਾਂ ਦੀ ਗੱਲ ਤਾਂ ਸੁਣ ਲਓ।
ਹਾਂਜੀ।
ਕਰਦੀਆਂ ਕਿਆ ਮੜ ਜੇ ਦੇਖ ਤਾਂ ਕਿਆ ਹੋਇਆ, ਕਿਆ ਹੋਇਆ?
ਦੱਸੋ ਭਾਈ, ਦੱਸੋ ਤੁਸੀਂ ਵੀ।
ਲੜਦੀ ਆ ਉਹਦੇ ਨਾਲ, ਫੋਨ ਪਿਸਤੌਲ ਖੋਹ ਕੇ ਉਹਨੂੰ ਕਹਿੰਦੀ ਇੱਧਰ ਨੂੰ ਨਾ ਆਈਂ।
ਅੱਛਾ, ਪਿਸਤੌਲ ਖੋਹ।
ਕਹਿੰਦੀ ਮੇਰੀ ਜਗ੍ਹਾ ਪਰ ਨਾ ਬੈਠ, ਮੇਰੀ ਮੰਮਾ ਕੋਲ।
ਅੱਛਾ, ਇੱਧਰ ਮਿਲੋ ਜੀ ਭਾਈ ਮੰਮੀ ਜੀ ਨੂੰ ਤੇ ਭਾਬੀ ਨੂੰ।
ਮੰਮੀ ਜੀ ਉੱਧਰ ਰਝਾ ਲਈ ਜਵਾਕਾਂ ਨੇ, ਉਹ ਕਹਿੰਦੇ ਫੋਨ ਚਾਰਜ ਕਰਦੇ ਤੁਹਾਡੇ ਵੀਡੀਓ ਜੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਿੱਡੀ ਜੀ।
ਬਈ ਸਭ ਤੇ ਕੰਮ ਨਾ ਜ਼ਿਆਦਾ ਵਿੱਕੀ ਔਖਾ ਜਵਾਕਾਂ ਦਾ ਹੀ ਆ।
ਸਹੀ ਗੱਲ ਹੈ ਜੀ।
ਕੋਈ ਕੁਛ ਕਰਦਾ ਹੈ, ਕੋਈ ਕੁਛ ਕਰਦਾ, ਬੰਦਾ ਕੰਮ ਕਰਨਾ ਸੌਖਾ ਹੈ ਪਰ ਜਵਾਕ ਸਾਂਭਣੇ ਬਹੁਤ ਔਖੇ ਆ।
ਬਹੁਤ ਔਖੇ ਜੀ। ਆਹ ਤਾਂ ਨਾ ਛਲੇਡਾ ਆ, ਇਹ ਤਾਂ ਸਾਂਭਣਾ ਬਹੁਤ ਹੀ ਔਖਾ ਜੀ।
ਦੇਖ ਕਿੰਨਾ ਸੋਹਣਾ ਰੱਖਿਆ।
ਉਹ ਗੱਲ ਉਹੀ ਆ ਗਈ ਜੀ ਫੇਰ, ਪਿਆਰ 'ਚ ਹੁਣ ਕਹਿ ਹੋ ਜਾਂਦਾ ਭਾਈ।
ਪਿਆਰ ਚ ਉਹੀ ਨਾਮ ਬਦਲੇ ਹੁੰਦੇ ਆ ਪਿਆਰ ਚ।
ਹਾਂ।
ਕਹਿੰਦੇ ਹਰਗੁਣ ਮੰਮੀ ਲੱਡੂ ਫੱਡੂ ਪਤਾ ਨਹੀਂ ਕਿਆ, ਪਾਪਾ ਕੁਛ ਹੋਰ ਹੀ ਕਹੀ ਜਾਵੇ, ਚਾਚੂ
ਭਾਜੀ ਤਾਂ ਗਾਂਧੀ ਕਹਿਣ ਲੱਗ ਪਏ ਸੀਗੇ ਮਨਕੀਰਤ ਨੂੰ।
ਜਦ ਇਹਦੇ ਵਾਲ ਨਹੀਂ ਤੇ ਜੀ, ਜਦ ਮੈਂ ਤਾਂ ਇਹਨੂੰ ਗਾਂਧੀ ਉਹ ਕਹਿਣ ਲੱਗ ਗਿਆ ਤਾ, ਪਤਾ ਨਹੀਂ ਤਾਂ ਹੀ ਆ ਗਏ ਫਿਰ।
ਅਸੀਂ ਵਿੱਚ ਨੂੰ ਲਾ ਜਾਈਏ ਟੱਪ ਦਾ ਪਤਾ ਮੈਂ ਕਹਿੰਦੇ ਟੱਪੂਗਾ ਚ ਟਿਕਦਾ ਹੀ ਨਹੀਂ ਹੈ, ਲੈ ਹੋਈ ਜਾਂਦੇ ਆ।
ਪਿਆਰ ਦੇ ਵਿੱਚ ਨਾ ਬਹੁਤ
ਉਧਰ ਦੇਖੀ।
ਪਿਆਰ 'ਚ ਕਹਿ ਹੋ ਜਾਂਦਾ ਜੀ।
ਆਹ ਰਵਿੰਦਰ ਦੀ ਕੁੜੀ ਨੱਕ ਚੜੀ ਹੈ,
ਇਹ ਕਿਆ ਰੱਖ
ਨੱਕ ਤੇ ਤੂੜੀ ਪਾਉਂਦੀ ਆ।
ਇਹ ਮੇਰਾ ਨੱਕ ਚੜੂ ਨਹੀਂ ਹੈਗਾ, ਇਹ ਮੇਰਾ ਨੱਕ ਚੜੂ ਨਹੀਂ ਹੈਗਾ।
ਪਰ ਆਪਣੇ ਵਾਲ ਵੂਲ ਬਚਾ ਕੇ ਸਿੱਧਾ ਆਕਰਮਣ ਕਰਦਾ ਇਹ ਹਮਲਾ।
ਇਹ ਨਾ ਕਹੋ ਮੈਨੂੰ।
ਇਹ ਤੇ ਕੋਈ ਨਹੀਂ ਬਚਦਾ, ਇਹ ਤੇ ਤਾਂ ਅਸੀਂ ਨਹੀਂ ਬਚਦੇ। ਆ ਸਾਡੇ ਵੀ ਪੱਟ ਦਿੰਦਾ ਮੰਮੀ, ਜੇ ਕਿਤੇ ਦਾੜੀ ਆ ਗਈ ਹੱਥ ਮਾ, ਰਾਠ ਪਵਾ ਦਿੰਦਾ ਜੀ।
ਕਿਉਂ ਆ ਇਹ?
ਇਹ ਲੜਾਕਾ ਹੋਊਗਾ ਮੈਨੂੰ ਲੱਗਦਾ ਇਹ, ਜਿਹੜਾ ਹਿਸਾਬ ਨਾਲ ਕੰਮ ਤੇ ਕਰਦਾ ਹੈ।
ਇਹਦਾ ਇਹਦਾ ਬਹੁਤ ਪੈਂਦਾ ਜੀ ਸਾਲਾ ਨੱਟ ਨੱਟ ਕੇ।
ਭੱਜ ਪੈਂਦਾ ਜਿਹੜਾ ਹਿਸਾਬ ਨਾਲ।
ਦੇਖੋ, ਬੜਾ ਹੋ ਕੇ ਪਤਾ ਲੱਗੂਗਾ।
ਲੈ ਲੈ ਲੈ।
ਇਹਨੂੰ ਨਾ ਚਾਚਾ ਜੀ ਅਣਜਾਣ ਬੰਦਾ ਨਹੀਂ ਚੱਕ ਸਕਦਾ।
ਹਾਂ।
ਇਹ ਜੂੰ ਜੂੰ ਅਗਲਾ ਇਹ ਜੂੰ ਇਹਨੇ ਪਿੱਛੇ ਨੂੰ ਮਾਰਨੀ ਜੀ ਛਾਲ, ਵੀ ਗੱਲੇ ਛੱਡ ਦੋ।
ਲਾਤੀ ਇਹਦੀ ਗੱਲ ਨੂੰ।
ਬਹੁਤ ਛਾਲਾਂ ਮਾਰਦਾ। ਹਾਂਜੀ ਨੂਰ।
ਪਾਰੀਆਂ ਕਰਦੀ ਆ।
ਪਾਰੀਆਂ ਕਰਦੀ ਆ।
ਪੱਪ ਤਾਂ ਕਰ ਦੇ ਇੱਕ।
ਕੌਣ ਹੈ ਇਹ? ਕੌਣ ਹੈ ਇਹ? ਕੌਣ ਹੈ? ਆਹ ਕੌਣ ਹੈ ਕਾਕਾ?
ਆਹ ਕੌਣ ਆ, ਦੱਸ ਦੇ ਪੁੱਤ।
ਫੂਲ ਨੂੰ ਲੈ ਚੱਲੀਏ ਇਹਨੂੰ?
ਨਹੀਂ।
ਹਾਂ, ਚੱਲ ਛੱਡ ਜਾਓ ਮਾਲਾ, ਜਾਓ ਆਪਣੀ ਮੰਮੀ ਲੈ ਜਾਓ।
ਪੁੱਤ ਆਪਾਂ ਲੈ ਜਾਈਏ।
ਮੈਂ ਚੱਲਾਂ ਫੂਲ ਨੂੰ?
ਉਹ ਤੁਹਾਡੀ
ਚਾਚੂ ਫੂਲ ਨੂੰ, ਚਾਚੂ ਨੂੰ ਤਾਂ ਉਰੀ ਰੱਖ ਲੈਣਾ ਫੇਰ।
ਮੈਂ ਫੇਰ ਉਰੀ ਰਹਿ ਜਾਂਦਾ, ਤੁਸੀਂ ਜਾਓ। ਹੈਂ?
ਤੂੰ ਤਾਂ ਜਾ ਫੂਲ ਨੂੰ।
ਨਹੀਂ।
ਸਾਰੇ ਉਰੇ ਰਹੋਗੇ ਅੱਜ।
ਸਾਰੇ ਉਰੀ ਰਹੋਗੇ ਭਾਈ।
ਜਾਓ ਮੰਜੇ ਮੁੰਜੇ।
ਆ ਤੂੰ ਤਾਂ ਸ਼ੁਭਰੀਤ ਨਾਲ ਤਾਂ ਤੂੰ ਲੜੀ ਜਾਂਦੀ ਐ।
ਤੂੰ ਰਹਿਣਾ ਕਿ ਜਾਣਾ ਹੈ? ਓ ਨੂਰੇ, ਓ ਨੂਰੂ, ਤੂੰ ਜਾਣਾ ਕਿ ਰਹਿਣਾ ਉਰੇ ਮੰਮਾ ਕੋਲ?
ਇਹਦੀ ਤੇ ਇਹਦੀ ਲੜੀ ਬਣਦੀ।
ਜਾਂ ਰਹਿਣਾ ਹੈ?
ਬੈਠੇ ਬੈਠੇ।
ਹਾਂ ਨਾ।
ਤੂੰ ਇਹਨੂੰ ਖਿਲਾ ਲਾ।
ਲੱਡੂ ਜਾ। ਨੂਰੂ, ਲੈ ਜਾਈਏ ਪੁੱਤ ਕਾਕੇ ਨੂੰ? ਹਾਂ, ਫੂਲ ਨੂੰ ਆਪਾਂ ਘਰ ਨੂੰ। ਹਾਂ,
ਨਹੀਂ।
ਤੈਨੂੰ ਲੈ ਜੀਏ। ਇਹ ਬਸ ਹੁਣ ਰੱਟਾ ਲਾ ਲਿਆ ਇਹਨੇ, ਨਹੀਂ ਨਹੀਂ ਵਾਲਾ। ਹੁਣ ਤਾਂ ਹਰੇਕ।
ਜ਼ਬਾਨ ਤੋਂ ਚੜ ਗਈ ਗੱਲ।
ਹਾਂਜੀ ਹਾਂ।
ਹਟ ਜਾ ਪੁੱਤ, ਇੰਨੀ ਨਹੀਂ।
ਉਹ ਤੂੰ ਭਰਾਵਾ ਖੜ ਜਾ।
ਨਿਆਣੇ ਫਰੂਦੀ ਆ, ਸਾਡੀ ਕੁੜੀ ਕੁੱਟੀ ਜਾਂਦੇ ਆ, ਮਾਸੀ ਇਹਨਾਂ ਨੂੰ ਸਮਝਾ।
ਮਾਸੀ ਵਿਚਾਰੀ ਸਾਊ ਆ।
ਮਾਸੀ ਦੀ ਵਿਚਾਰੀ ਦਾ ਵਾਲ ਪੱਟ ਪੱਟ ਕੇ ਲਾਲ ਕਰੀ ਪਈ ਆ।
ਨਹੀਂ ਭਾਈ, ਤੂੰ ਸਮਝਾ ਦੇ ਉਹਨੂੰ।
ਦੋਨੇ ਜਾਣੇ ਵਿਚਾਰੇ ਨੂੰ ਝੜਕੀ ਜਾਂਦੇ ਆ ਉਹਨੂੰ ਗਰੀਬੜੀ ਨੂੰ।
ਦੇਖੋ ਵੀ ਆਏ ਕਰੋ, ਦੇਖੋ ਸਮਝੋ ਤੁਸੀਂ ਵੀ ਮਾਸੀ ਸਾਊ ਹੈ।
ਅਰੇ
ਜਦ ਮਾਸੀ ਨੇ ਹਮਲਾ ਪਾਤਾ ਨਾ, ਫਿਰ ਦੇਖੋ।
ਮਾਸੀ ਦੀ ਪਵਾ ਦਿੰਦੀ ਆ।
ਆ ਜਾ, ਫੋਨ ਫੜ ਲੈਣਾ ਹੁਣ, ਫੋਨ ਫੜ ਲਾ ਉੱਤੇ ਇਹਨੇ ਚਾਰ।
ਸਮਝਾ ਲਾ, ਅੱਧਾ ਘੰਟਾ ਦੇ ਦਿੱਤਾ, ਜਿੰਨਾ ਮੰਮੀ ਸਮਝਾ ਸਕਦੀ ਸਮਝਾ ਲਾ।
ਇੱਧਰ ਮੂੰਹ ਕਰ ਮੇਰੇ ਵੱਲ।
ਸੁਣ ਓਏ।
ਹੈਗੀ ਆ ਤੁਹਾਡੀ ਮਾਸੀ।
ਸਿੱਖ ਗੱਲਾਂ।
ਮਾਸੀ ਹੈ ਇਹ, ਠੀਕ ਆ? ਮਾਸੀ ਨਾਲ ਨਹੀਂ ਲੜਨਾ, ਨਾ ਮਾਸੀ ਨੂੰ ਮਾਰਨਾ।
ਆ ਪੁੱਤ।
ਜੇ ਮਾਸੀ ਨੂੰ ਗੁੱਸਾ ਆ ਗਿਆ ਨਾ, ਦੇਖੀ ਫੇਰ।
ਮੰਮੀ, ਭਾਬੀ ਨੇ ਚੁੰਨੀ ਪਿੱਛੇ ਨੂੰ ਕਰਤੀ, ਵਾਲ ਦਿਖਾਉਂਦੀ ਏ ਜਾਣ ਕੇ।
ਕਿਆ ਹਮਲਾ, ਇਹ ਹਮਲਾ ਕਰ ਉੱਧਰ।
ਇਹ ਆਪੇ ਸਿਖਾਉਂਦੀ ਆ ਵੀ ਇਹਨਾਂ ਦੇ ਵਾਲ ਪੱਟੋ।
ਖਰਾਬ ਆ।
ਇਹ ਖਰਾਬ ਹੈ ਇਹ।
ਓਏ ਪਤੰਦਰ, ਉਹਦੇ ਇਹਨੇ ਸਿੱਧਾ ਵਾਲਾਂ ਨੂੰ ਪੈਣਾ ਜੀ। ਨਾ ਪੁੱਤ, ਸ਼ੁਭ ਪੱਟ ਦੂੰਗਾ, ਇਹਨੂੰ ਪਤਾ ਨਹੀਂ ਪੁੱਤ, ਇਹ ਕਾਕਾ ਹਜੇ।
ਇੱਕ ਦਿਨ ਤਾਂ ਭਾਜੀ ਦੀ ਗੱਲ੍ਹ ਲਾਲ ਕਰ ਛੱਡੀ ਇਹਨੇ।
ਲਾਹੌਰ ਇੱਕ ਦਿਨ ਦੇਖ ਲਓ ਤੁਸੀਂ, ਉਹ ਮੈਂ ਆਇਆ ਕੋਲ ਨੂੰ ਪਾਰੀ ਜੀ ਕਰਨ, ਬਸ ਤੁਸੀਂ ਨੇ ਇਹੋ ਜਿਹਾ ਦੇਖ ਲਓ ਚਟਾਖਾ ਮਾਰਿਆ ਜੀ, ਐਨ ਬਹੁਤ ਐਨ ਸੁਣਿਆ ਉੱਥੇ ਸਾਰਿਆਂ ਨੂੰ ਬੈਠਿਆਂ ਨੂੰ ਆਵਾਜ਼। ਮੈਂ ਕਿਹਾ ਇਹ ਤਾਂ ਕੰਮ ਹੀ ਹੋਰ ਹੋ ਗਿਆ।
ਮੈਨੂੰ ਲੱਗਦਾ ਹੈ ਤੇਰੇ ਬਦਲੇ ਲੈਣੇ ਨੇ ਕਿਸੇ ਤੇ।
ਹੋਰ ਹੋਰ ਜੀ।
ਬਦਲਾ ਲੈਂਦਾ ਪਿਛਲੇ ਜਨਮ ਦਾ ਕੋਈ ਲੱਗਦਾ।
ਓ ਲੱਡੂ ਮਨਕੀਰਤ।
ਉਹ ਪਤਾ ਇੱਕ ਇਹ ਵੀ ਹੁੰਦਾ ਨਾ, ਜਦ ਜਵਾਕ ਦੰਦ ਧਰਦਾ ਚਿੜਚਿੜਾ ਜਿਹਾ ਸੁਭਾਅ ਹੋ ਜਾਂਦਾ।
ਹਾਂਜੀ, ਹਾਂ।
ਹਾਂ, ਇਹ ਵੀ ਚੱਕਰ ਆ।
ਫਿਰ ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਚਾਹੇ ਖਿਲਾਈ ਜਾਈ ਉਹਨੂੰ, ਚਾਹੇ ਜੋ ਮਰਜ਼ੀ ਕਰੀ ਜਾ, ਉਹਦਾ ਸੁਭਾਅ ਚਿੜਚਿੜਾ ਜਿਹਾ ਹੋ ਜਾਂਦਾ, ਉਹਨੂੰ ਵੀ ਚਿੜੀ ਜਾਣਾ, ਬਸ ਗੁੱਸਾ ਆਈ ਜਾਣਾ।
ਕਿਉਂਕਿ ਉਹਨੂੰ ਤਕਲੀਫ ਹੁੰਦੀ ਹੈ ਨਾ ਵਿੱਕੀ,
ਹਾਂਜੀ, ਹਾਂ, ਹਾਂ।
ਤਕਲੀਫ ਹੁੰਦੀ।
ਉਹ ਸਿਰ ਦਰਦ ਹੋਣਾ, ਬੁਖਾਰ ਹੋਣਾ, ਮਾਸ ਤੋਂ ਆਪ ਨੂੰ ਜਾਣਾ ਆਉਣੀ ਹੈ।
ਭਾਈ ਭਾਈ, ਇਹਦਾ ਕਹਿੰਦਾ ਡੱਡੂ ਛੜੱਪੇ ਮਾਰ ਕੇ ਲੰਘ ਜੂ ਮੈਂ ਕਹਾਂ।
ਮੈਨੂੰ ਲੱਗਦਾ ਤੇ ਬੋੜਾ ਹੀ ਰਹਿਣਾ।
ਮੈਂ ਕਈ ਜਵਾਕ ਬਹੁਤ ਲੇਟ ਦੰਦ
ਲੇਟ ਕੱਢਦੇ ਆ।
ਨੂਰ ਨੇ
ਨੂਰ ਨੇ ਵੀ ਲੇਟ ਕੱਢੇ ਸੀ।
ਪਹਿਲੇ ਮਹੀਨੇ ਚ ਕੱਢੇ ਤੇ।
ਕਿੱਦਾਂ ਮੰਮੀ?
1 ਸਾਲ ਦੀ ਹੋਏ ਤੇ 1 ਮਹੀਨਾ ਉੱਪਰ।
ਨੂਰ ਨੇ?
ਕੋਈ 13 ਮਹੀਨੇ ਹੋਏ।
ਅੱਛਾ।
13ਵੇਂ ਮਹੀਨੇ ਚ ਕੱਢੇ।
ਇਹਦਾ ਇਹ ਨਿੱਪਲ ਹੁਣ ਤੋਂ ਹੀ ਸ਼ਹਿਦ ਖਾਣ ਲੱਗ ਗਈ, ਦੋ ਨਿੱਪਲਾਂ ਦੇ ਸ਼ਹਿਦ ਖਾ ਗਈ ਹੈ।
ਲੈ।
ਹੋਰ ਕਿਆ, ਇਹਨੇ ਛੇਤੀ ਕੱਢੂਗੀ।
ਸ਼ਹਿਦ ਚੂਸ ਲੈਂਦੀ ਆ।
ਹੋਰ ਕਿਆ ਜੀ।
ਦਾਦੀ ਦੇਖੀ ਕਿੰਨੀ ਹੈਰਾਨ ਹੋਈ, ਸ਼ਹਿਦ ਖਾਂਦੀ ਆ।
ਇਹਨੂੰ ਹੁਣ ਵਿਚਾਰੇ ਨੂੰ ਗੁਰਸੁੱਤੀ ਤੇ ਸ਼ਹਿਦ ਮਿਲਿਆ ਨਹੀਂ, ਇਹ ਕਹਿੰਦੀ ਏਦਾਂ ਹੀ ਸਹੀ।
ਹਾਂਜੀ।
ਜਿਹੜੀ ਗੁਰਸੁੱਤੀ ਦੇਣੀ ਤੀ ਉਹ ਦੇ ਨਹੀਂ ਹੋਈ ਇਹਨੂੰ।
ਹਾਂਜੀ।
ਸੰਦੀਪ ਨੇ ਦੁੱਧ ਪਿਲਾਤਾ ਸਮਝ ਲੈ, ਆਪਾਂ ਸ਼ਹਿਦ ਨਾਲ ਗੁਰਸੁੱਤੀ ਦਿੰਦੇ ਆ। ਇਹ ਕਹਿੰਦੀ ਜਦ ਤੋਂ ਦਿੱਤਾ ਨਹੀਂ, ਹੁਣ ਨਿੱਪਲ ਵਾਲਾ ਹੀ ਚੱਲੂ ਸ਼ਹਿਦ।
ਇਹ ਕਹਿੰਦੀ ਤੁਸੀਂ ਸ਼ਹਿਦ ਦੇ ਪੈਸੇ ਬਚਾ ਲਏ।
ਹੁਣ ਨਿੱਪਲ ਲਿਆਈ ਜਾਓ।
ਹੁਣ ਨਿੱਪਲ ਲਿਆਈ ਜਾਓ।
ਆ ਨਿੱਪਲ ਲਿਆਈ ਜਾਓ ਹੁਣ।
ਹਾਂ।
ਹੁਣ ਸਾਈਡ ਪੂਰਾ ਕਰਨਾ ਮੈਂ।
ਸਹੀ ਗੱਲ ਆ।
ਵੈਸੇ ਇੱਕ ਗੱਲ ਆ, ਜਿੱਦਣ ਤੁਸੀਂ ਲੈ ਜਾਣੀ ਨਾ, ਸਾਡਾ ਤਾਂ ਦਿਲ ਲੱਗਣਾ ਨਹੀਂ, ਔਖਾ ਹੋ ਜਾਣਾ।
ਬਈ ਮੇਰੀ ਗੱਲ ਸੁਣ ਰਵਿੰਦਰ, ਹੋਰ ਨਾ ਲੱਗੇ ਨਾ ਲੱਗੇ।
ਹਾਂਜੀ।
ਪਰ ਸਾਡਾ ਵਿੱਕੀ ਤਾਂ ਰੋਣ ਨੂੰ ਤਿਆਰ ਹੋ ਜਾਂਦਾ।
ਸਾਡੇ ਵਾਲ ਵੀ ਦੱਬ ਲਿਆ ਸ਼ੁਭ ਮਾਸੀ ਦਾ, ਐ ਚੱਪਲਾਂ ਵੀ ਦੱਬ ਲਿਆ, ਫਿਰ ਜੇ ਦਿਲ ਮੰਨਦੀ ਕੇ ਥੱਪੜ ਜੜ ਦਿੰਦੀ ਆ। ਇਹ ਹੀ ਬਹੁਤ ਮੈਡਮ ਬਣੀ ਆ। ਉਹਨੂੰ ਕਹਿੰਦੀ ਪਾਰੀ ਨਾ ਕਰ ਤੂੰ, ਕਹਿੰਦੀ ਮੇਰਾ ਕਾਕਾ ਹੈ।
ਨੂਰ ਕਹਿ ਰਹੀ ਆ।
ਹੋਰ ਆਪ ਪਾਰੀ ਕਰੀ ਜਾਂਦੀ ਸੀ।
ਇਹਦਾ ਨਾ ਦਬਕਾ ਜਾ ਅਸਲ 'ਚ ਹੁਣ ਸ਼ੋਭ ਪਰ ਚੱਲ ਗਿਆ ਇਹ ਪਹਿਲਾਂ ਨਾ।
ਪਾਰੀ ਪਾਰੀ ਕਹਿੰਦੀ ਰੋਣ ਲੱਗ ਗਈ।
ਉਹ ਨਾ ਪੁੱਤ, ਉਹ ਆ ਨਾ ਮਾਰੀ ਤੂੰ।
ਉਹਦੇ ਕਹਿੰਦੀ ਪਾਰੀ ਕਾਹਤੇ ਕਰ
ਸ਼ੁਭ ਤੂੰ ਜਾ।
ਉਹ ਹਜੇ ਤੁਸੀਂ ਕਿੱਥੇ ਭਾਲਦੇ ਇਹਨੂੰ? ਫੂਲ ਨੇੜੇ ਲੱਗਣ ਦੇ ਦੂਗੇ ਸਾਨੂੰ ਇਹ? ਜਾਂ ਇੱਥੇ ਆ ਕਰਦੀ ਆ।
ਉਹ ਦੇਖੋ ਲੈ ਪਾਰੀਆਂ ਕਰਦੀ। ਕੱਲ
ਚੱਕ ਲਾ ਤੂੰ, ਚੱਲ ਕਾਕੇ।
ਕੱਲ ਪਤਾ ਕਿਆ ਹੋਇਆ ਜੀ? ਕੱਲ ਵੀਡੀਓ ਬਣਦੀ ਤੀ ਭਾਈ, ਇਹ ਆਈ ਜੀ ਮਨਕੀਰਤ ਰੇੜੀ 'ਤੇ ਅਸੀਂ ਬਿਠਾਇਆ ਵਾ, ਜਿਹੜਾ ਰੜਾਉਣੇ ਵਾਲੀ ਹੁੰਦੀ ਆ ਜੀ। ਉਹ ਉਂਗਲੀ ਕਰਕੇ ਉਹਨੂੰ ਕਰਦੀ ਆ ਇਹ। ਹੁਣ ਦੇਖੀ, ਕਰ ਲੈ ਕਰ ਲੈ, ਸ਼ੁਭ ਲੱਗੀ ਆ ਕਰਨ, ਉਂਗਲੀ ਐਂ ਕਰਦੀ ਆ।
ਤੇਰੇ ਪੁੱਤ ਤੇਰੀ ਸਾਈਡ ਤੇ ਤੇਰੀ ਪਾ ਵੀ ਦਊਗੀ ਆ ਕਿਉਂ ਹੋਊਗੀ। ਇਹ ਦੋਨੇ ਬਾਹਰ ਖੜੋਤੀਆਂ, ਇਹ ਤੇਰੀ ਸਾਈਡ ਦਊਗੀ, ਕੋਈ ਨਾ ਬਚਾਇਆ ਕਰੂ ਤੈਨੂੰ ਇਹ।
ਇਹ ਨਾ ਹੋ ਗਿਆ ਵੀ ਮਾਸੀ।
ਲੋ ਕਰਨ
ਸ਼ੁਭ ਕਰ ਲੱਗੇ ਪਾਰੀ ਕਰ।
ਫੇਰ ਵੀਡੀਓ ਬਣਾਉਂਦੇ ਤੇ ਅੱਗੇ।
ਆ ਗਈ ਆ ਗਈ ਆ ਗਈ। ਇੱਕ ਮਿੰਟ, ਇੱਕ ਮਿੰਟ।
ਸ਼ੁਭ ਫੇਰ ਕਰੀ ਕਿਸੇ ਸ਼ੁਭ।
ਸ਼ੁਭ ਕਰੀ ਪੁੱਤ, ਕਰੀ।
ਕੋਲ ਜਾਈ ਸ਼ੁਭ ਕਾਕੇ ਦੇ।
ਕਰਦੇ ਕਰਦੇ ਭਾਈ।
ਆੜੋ ਤੜੀ ਤੇ ਚੱਲਦਾ ਕੰਮ, ਆੜੋ ਤੜੀ ਤੇ ਚੱਲਦਾ।
ਉਹਦੇ ਪਹਿਲਾਂ ਮੂਹਰੇ ਨੂੰ ਹੋ ਜਾਂਦੀ।
ਸ਼ੁਭ ਵਜਨ ਨਹੀਂ ਦਿੰਦੀ।
ਉਹਦੇ ਪਹਿਲਾਂ ਮੂਹਰੇ।
ਇਹ ਕੋਈ ਨਾ, ਪਿਆਰ।
ਉਹ ਛੋਟੀ ਹੈ ਨਾ, ਉਹਨੂੰ ਪਤਾ ਨਹੀਂ।
ਉਹਦੇ
ਉਹ ਬਸ, ਉਹ ਬਸ ਬਸ।
ਅਸਲ ਚ ਨਾ ਇਹਨਾਂ ਤੇ ਮਨਕੀਰਤ ਨੇ ਲੱਗ ਰਹਿਣਾ, ਇਹਨਾਂ ਦੋਹਾਂ ਦਾ ਬਹੁਤ ਪਿਆਰ ਹੋਊਗਾ।
ਹਾਂਜੀ ਹਾਂ।
ਉਹਨਾਂ ਦੋਹਾਂ ਦਾ ਨਾ ਆਪਸੀ ਪਿਆਰ ਬਹੁਤ ਹੋਊਗਾ। ਮਨਕੀਰਤ ਨੇ ਡਾਂਗ ਲੈ ਕੇ ਫਿਰੀ ਜਾਇਆ ਕਰਨੇ, ਹਟ ਜੋ, ਆ ਜਾਓ, ਕਿਹੜਾ ਆਉਂਦਾ, ਹਟ ਜੋ। ਇਹਨਾਂ ਦਾ ਸਾਨੂੰ ਵੀ ਘਰੀ ਕਰਨਾ ਹੁਣ।
ਕਹਿੰਦੀ ਇਹ ਪਿੰਗਰ ਤੇ ਜਾਊਗਾ ਫਿਰ ਤਾਂ ਅਸੀਂ ਦੋਨੇ ਇਕੱਠੀਆਂ ਰਿਹਾ ਕਰਾਂਗੇ, ਉਹ ਕੰਮ ਹੋ ਗਿਆ।
ਪਰ ਆਏ ਦੋਨੇ ਰਲ ਕੇ ਰਹੇ ਕਰੂੰਗੀ।
ਹਾਂਜੀ ਹਾਂ, ਦੋਹੇ ਭੈਣਾਂ ਭੈਣਾਂ।
ਹਾਂ, ਇਹ ਦੋਨੇ ਰਲ ਕੇ ਰਹੂੰਗੀ।
ਜੀ ਬਿਲਕੁਲ ਜੀ।
ਤੁਸੀਂ ਕਿਆ ਗੱਲ ਕਹਿੰਦੇ?
ਉਹ ਗੱਲ ਉਹ ਇਹ ਬਿਠਾਇਆ ਵਾ ਮਨਕੀਰਤ, ਮਨਕੀਰਤ ਦੇ ਨਾ ਇਹ ਉਹਦੇ ਕੋਲ ਖੜੀ, ਮਨਕੀਰਤ ਦੇ ਠੋਡੀ ਪਰ ਮੱਖੀ ਬਹਿ ਗਈ। ਭਾਈ ਇਹਨੇ ਇਹ ਆਪਣੀ ਜਾਨ ਚ ਤਾਂ ਇਹ ਆਈ, ਇਹਨੇ ਵੱਟ ਕੇ ਮਾਰਿਆ ਚਟਾਕਾ। ਇਹਨੇ ਤਾਂ ਵਿਚਾਰੀ ਨੇ ਮਾਰਿਆ।
ਮੱਖੀ ਉਡਾਈ ਇਹਨੇ ਤਾਂ।
ਇਹਨੇ ਤਾਂ ਮਾਰੀ ਤੀ ਮੱਖੀ। ਉਹ ਮੈਂ ਇਹਨੂੰ ਲੱਗ ਗਿਆ, ਮੈਂ ਕਿਹਾ ਪੁੱਤ ਐ ਮਾਰੀਦਾ ਨਹੀਂ ਹੁੰਦਾ, ਕਾਕਾ ਵੀਰ ਜੀ ਆ ਉਹਦਾ। ਜਦ ਮੈਂ ਵੀਡੀਓ ਦੇਖ ਰਿਹਾ ਤਾ ਨਾ, ਮੈਂ ਫੋਟੋ ਬਣਾਉਣ ਨੂੰ, ਫਿਰ ਮੈਂ ਗੌਰ ਕਰੀ, ਉਹਦੇ ਮੱਖੀ ਬੈਠੀ ਸੀ ਇਹ ਵਿਚਾਰੀ।
ਹਾਂ, ਜਦ
ਉਹ ਮੈਂ ਕਿਹਾ ਯਾਰ ਇਹਨੇ ਤਾਂ ਹੀ ਮਾਰਿਆ।
ਮਾਰਦੀ ਨਹੀਂ ਹੈ, ਮਾਰਦੀ ਹੈ ਯਾਰ, ਮਾਰਿਆ।
ਲੈ ਲੈ, ਕੋਈ ਨਾ, ਲੈ ਲੈ।
ਦੇ ਲਾ ਕਹਿੰਦੀ।
ਸ਼ੁਭਰੀਤ, ਦੇ ਦੇ ਚੱਲ।
ਦੇ ਦੇ ਪੁੱਤ, ਦੇ ਦੇ ਤੂੰ।
ਦੇ ਦੇ ਪ੍ਰੀਤ, ਦੇ ਦੇ ਪੁੱਤ, ਤੂੰ ਤਾਂ ਵੱਡਾ ਹੈ।
ਦੇ ਦੇ, ਤੂੰ ਤਾਂ ਸਾਊ ਪੁੱਤਾਂ, ਤੂੰ ਤਾਂ ਸਾਊ।
ਚਲ ਹੁਣ
ਉਹ ਮੇਰੇ
ਦੇ ਦੇ।
ਨਹੀਂ, ਹੁਣ ਤਾਂ ਉਹਦੇ ਡਿੱਕੇ ਆ ਗਈ, ਹੁਣ ਨਹੀਂ ਦਿੰਦੀ।
ਕੁੱਟੀ ਜਾਂਦਾ।
ਉਹਨੇ ਕਿਹਾ ਵੀ ਨਾ ਤਾਂ ਕਾਕੇ ਦੀ ਪਾਰੀ ਕਰਨ ਦਿੰਦੀ ਹੈ, ਉਹਨੂੰ ਤਾਂ ਨੇੜੇ ਲੱਗਣ ਦੀ ਪਿਸਤੌਲ ਵੀ ਇਹਦੇ ਕੋਲ ਪਹਿਲਾਂ ਖੋਲ ਵੀ ਚੱਪਲਾਂ ਵੀ ਲੈ ਲਈਆਂ ਮੇਰੀਆਂ, ਹੁਣ ਕੁਛ ਤਾਂ ਕਾਬੂ ਕਰਾਂ।
ਹਾਂ, ਵੀ ਹੁਣ ਕਿਧਰੇ ਨੂੰ ਤਾਂ ਬਈ ਮੇਰਾ ਬਸ।
ਐ ਪੁੱਤ ਸ਼ੁਭਰੀਤ, ਤੂੰ ਤਾਂ ਅੱਛਾ ਬੱਚਾ ਮੇਰਾ, ਦੇ ਦੇ।
ਚਲੋ ਕੋਈ ਨਹੀਂ, ਕੋਈ ਨਹੀਂ।
ਦੇ ਦੇ।
ਦੀਦੀ, ਅੱਛਾ ਅੱਛਾ ਮੈਂ ਨਹੀਂ ਬਣਨਾ, ਅੱਛਾ ਬਣ ਕੇ ਕਿਆ ਮਿਲਦਾ? ਕੁਝ ਵੀ ਨਹੀਂ ਮਿਲਦਾ।
ਇਹ ਵੀ ਗੱਲ ਹੈਗੀ ਆ ਵੈਸੇ।
ਲੱਗੀ ਫੂਲ ਵਾਲਿਆਂ ਦੇ ਰੰਗ ਢੰਗ ਚ ਸਿੱਖਣ ਲੱਗ ਗਈ।
ਨਾ ਫੂਲ ਵਾਲੇ ਮਾੜੇ ਆ, ਫੂਲ ਵਾਲੇ, ਫੂਲ ਵਾਲੇ,
ਨਿਆਣਿਆਂ ਦੀ ਗੱਲ ਕਰਦਾ ਮੈਂ, ਨਿਆਣਿਆਂ ਦੇ ਰੰਗ ਢੰਗ ਚ ਲੱਗ ਗਈ ਸਿੱਖਣ।
ਫੂਲ ਵਾਲੇ ਨਿਆਣੇ ਕਿੰਨੇ ਹੁਸ਼ਿਆਰ ਆ, ਦੇਖਿਆ ਤੂੰ?
ਹਾਂ,
ਆ ਜਾ ਮੇਰਾ ਪੁੱਤ, ਆ ਜਾ,
ਕਿੱਥੇ ਆ?
ਲਿਆਉਣੇ ਆ, ਲਿਆਉਣੇ, ਮੈਂ ਵੀ
ਆ ਜਾ ਨਾਨੂ ਕੋਲ ਆ ਜਾ,
ਕਿੱਥੇ ਆ? ਹੋ ਗਈ ਪੁੱਤ, ਹੋ ਗਈ।
ਮੈਂ ਨਹੀਂ ਆ।
ਆ ਜਾ ਮੇਰਾ ਪੁੱਤ,
ਹਾਂ, ਹੇਠਾਂ ਗਿਰ ਗਈ ਸੋਫੇ ਤੇ, ਲੱਭਣੀ ਵੀ ਨਹੀਂ।
ਮੇਰਾ ਪੁੱਤ,
ਨਹੀਂ, ਉਹ ਮਨ ਕੀ ਕੋ ਜਾਂਦੀ ਜਦ ਵੀ ਨੀ ਉਹਨੂੰ ਪਾਰੀ ਕਰਨ ਦਿੰਦੀ।
ਹਾਂ ਆ ਮੇਰਾ ਪੁੱਤ।
ਹੁਣ ਉਹ ਕਾਕੇ ਇਸ ਕਰਕੇ ਪਛਤਾਉਂਦੇ ਨੇ ਤੁਹਾਨੂੰ।
ਲੈ ਹੁਣ ਹੋ ਗਈਆਂ ਇਕੱਠੀਆਂ ਦੋਹੇ।
ਕਹਿੰਦੀ ਨਾ ਤਾਂ ਮਨਕੀਰਤ ਦੀ ਪਾਰੀ ਕਰ ਦਿੰਦੀ ਆ, ਨਾ ਹਰਗੁਣ ਦੀ, ਇਹ ਹੀ ਇਕੱਲੀ ਬਣੀ ਵੇ ਪ੍ਰਧਾਨ।
ਹਾਂ ਲੈ, ਆ ਸਰਦਾਰ ਜੀ ਕਹਿੰਦਾ ਚਾਹ ਦਾ ਕੱਪ ਮੇਰਾ ਪਿਆ, ਲੈ ਤੇਰੀ ਸਪੀਡ ਨਾਲ ਭੱਜਿਆ ਪਿਆ।
ਆ ਦੇਖੀ ਲੈ, ਗਿੱਧਾ ਪੱਟਦਾ।
ਇਹਦਾ ਬਹੁਤ ਤੇਜ਼ ਆ ਜੀ ਲੱਡੂ।
ਰਸੋਈ ਚ ਰੱਖਿਆ ਪੁੱਤ ਇਹਨੂੰ।
ਇਹਦਾ ਗਲੋਟੜੀ ਖਾ ਕੇ ਤਿਆਰ ਆ ਫੋਨ ਚੱਕਣੇ ਨੂੰ।
ਹੋਰ ਹੋਰ ਜੀ।
ਚੱਕ ਚੱਕ ਲਿਆ ਫੋਨ।
ਲਓ ਭਾਈ, ਇੱਕ ਪਾਸੇ ਦਾਦੀ, ਇੱਕ ਇੱਕ ਗੱਬੇ ਦਾਦੀ, ਆਲੇ ਦੁਆਲੇ ਨਾਨੀਆਂ।
ਆਲੇ ਦੁਆਲੇ ਨਾਨੀਆਂ ਕਰਨ ਦੀ ਗੱਲ ਸੁਣ, ਕਰਨ ਦੀ ਹੁਣ ਪਤਾ ਕਿ ਛੁੱਟੀ ਵਧਾਉਣ ਦਾ ਚੱਕਰ ਆਇਆ, ਉਹਨਾਂ ਦੀ ਮੀਟਿੰਗ
ਮਾਂ ਤਾਂ
ਸੁਣੋ ਸੁਣੋ, ਨਹੀਂ, ਸੁਣੋ ਸੁਣੋ
ਚੱਲਦੀ ਆ।
ਇੱਕ ਮਿੰਟ, ਮਾਂ ਖੂੰਜੇ ਲਾਈ ਹੋਈ ਆ।
ਸੁਣੋ ਸੁਣੋ, ਮੇਰੀ ਗੱਲ ਤਾਂ ਸੁਣੋ। ਅਸੀਂ ਤਾਂ ਬੈਠੀਆਂ ਆਲੇ ਦਾਲੇ, ਠੀਕ
ਹਾਂਜੀ
ਇੱਧਰ ਆਓ।
ਹੈ, ਵੀ ਜੇ ਕੋਈ ਦਾਦੀ ਨੂੰ ਦਿਖਦੀ ਹੋਈ ਲੁਕੋਚ ਪੋਤੀ ਚ, ਹੁਣ ਦੱਸ ਦੂਗੀ, ਅਸੀਂ
ਹਾਂ,
ਦੱਸ ਦੋ।
ਸੁਣਤਾ ਲਵਾਂਗੀਆਂ।
ਅੱਛਾ।
ਉਹਨੇ ਕਹਿ ਤਾਂ ਦਿੱਤਾ, ਆਉਂਦੀ ਨਹੀਂ ਤਾਂ ਕਹਿਤਾ ਮਾੜ ਕੋ ਜੀ, ਤਕੜੀਆਂ ਦੀ ਹੋਈ ਤੁਹਾਤੇ ਆਪ ਤਕੜੀਆਂ ਬਥੇਰੀਆਂ ਹੋ ਗਈਆਂ, ਉਹਦੀ ਤਕੜੀ ਹੋ ਜਾ।
ਬਈ ਸਾਡੇ ਨਾ ਪਹਿਲਾਂ ਤਾਂ ਭੈਣ ਜੀ ਦੇ ਨਿਆਣੇ
ਆਇਆ
ਮਾੜੀ ਕਰਤੀ, ਮਾੜੀ ਹੋ ਗਈ ਹੈ ਨਾ।
ਮਾੜਕੂ, ਬਾਅਦ ਚ ਇਹਨੇ ਆਪਣੇ ਨਾਨਿਆਂ ਤੇ ਚਲੇ ਜਾਣਾ, ਟੈਨਸ਼ਨ ਤੇ ਨਾਨੀਆਂ ਨਾਨਿਆਂ ਤੇ। ਫਿਰ ਤੁਸੀਂ ਕਹਿਣਾ ਮੋਟੀ ਬਹੁਤ ਆ।
ਹਾਂ, ਹੁਣ ਦਾਦ ਗਿਆ ਪਰ
ਹਾਂ।
ਭਈ ਨਾਨਕਾ ਪਰ ਆ ਜਾਣਾ ਭਾਈ।
ਹਾਂ,
ਆਪਣਾ ਆਪਣਾ ਸਰੀਰ ਹੁੰਦਾ ਪੁੱਤ।
ਨਹੀਂ ਉਹ ਨਾਲੇ ਹਜੇ ਵਿਚਾਰੀ 20 21 ਦਿਨ ਦੀ ਤਾਂ ਹੋਈ ਆ,
ਦਾਦਕਿਆਂ ਪਰ ਇਹ ਬੜੇ ਆਪਣੇ ਬੜੇ ਪਾਪੇ।
ਹਾਂ,
ਇਹਨੇ ਹੁਣੇ ਕਿੰਨਾ ਕੁ ਭਲਵਾਨ ਬਣਨਾ ਵਿਚਾਰੀ ਨੇ ਹੈ।
ਸਹੀ ਗੱਲ ਆ।
ਕੱਲ ਹੀ 21 ਦਿਨ ਦੀ ਹੋ ਗਈ, 19 ਤਰੀਕ ਨੂੰ ਅੱਜ।
ਹਾਂ, 21 ਦਿਨ ਦੀ ਹੋ
ਨਹੀਂ, ਇੱਕ ਹੋਰ ਵੀ ਅਰਵਿੰਦਰ, ਜੇ ਬਹੁਤਾ ਵਜਨ ਜਾ ਹੋ ਜਵੇ ਨਾ ਬੱਚੇ ਤੇ, ਉਹ ਚੱਕਣਾ ਵੀ ਬਹੁਤ ਔਖਾ ਹੋ ਜਾਂਦਾ ਫਿਰ।
ਨਹੀਂ ਔਖਾ ਵੀ ਮੰਮੀ ਨਾਲੇ ਹੁਣ ਬੱਚਾ ਤਾਂ ਚਲੋ ਇੱਕ ਪਾਸੇ, ਹੁਣ ਤਾਂ ਜਿਹੜੇ ਬੜੇ ਵੀ ਆ ਸਾਡੇ ਵਰਗੇ, ਉਹਨਾਂ ਦਾ ਵੀ ਵੇਟ ਹਿਸਾਬ ਦਾ ਹੀ ਚਾਹੀਦਾ ਗਾਹਾਂ ਗਾਹਾਂ।
ਹਾਂ,
ਹਾਂ, ਗਾਹਾਂ ਗਾਹਾਂ ਜਿਹੜਾ ਆਉਣ ਵਾਲਾ ਸਮਾਂ ਬਹੁਤ ਮਾੜਾ ਇਹ ਹੁਣ।
ਹਾਂ, ਘਟਦਾ ਨਹੀਂ ਜੀ, ਫਿਰ ਵਧਿਆ ਵਾ।
ਇਹ ਮੇਰੀ ਗੱਲ ਸੁਣੋ, ਜਵਾਈ ਗੱਲਾਂ ਗੱਲਾਂ ਤੋਂ ਤੁਹਾਨੂੰ ਗੱਲ ਸੁਣਾ ਗਿਆ ਵੀ ਹੁਣ ਵਜਨ ਕੰਟਰੋਲ ਕਰੋ।
ਨਹੀਂ ਘਟਦਾ ਕਿੱਥੇ ਆ। ਦੇਖ ਲੈ, ਲੈ ਲੈ।
ਹਾਂ ਨਾ, ਗੱਲ ਸਹੀ ਆ ਵੀ ਵਜਨ ਕੰਟਰੋਲ ਹੈ।
ਨਹੀਂ, ਤੁਹਾਨੂੰ ਨਹੀਂ ਕਿਹਾ, ਸਾਨੂੰ ਇਹ ਕਿਹਾ, ਤੁਹਾਨੂੰ ਨਹੀਂ ਕਿਹਾ।
ਉਹ ਮੈਂ ਕਹਿੰਦਾ ਤੁਹਾਨੂੰ ਵਿੱਚ ਮੈਂ ਵੀ ਤਾਂ ਆ ਗਿਆ
ਨਾ
ਡੈਡੀ ਬਣਾ।
ਜੋ
ਪਹਿਲਾਂ ਹੱਥ ਤਾਂ ਸਾਡੇ ਕਿੰਨੇ ਹੁੰਦੇ।
ਉਹ ਚਲੋ ਜਦ ਦੇਖ ਕੇ ਤੁਹਾਡੇ
ਆਪਣੇ ਆਪ ਨੂੰ ਬਾਹਲਾ ਸਲਿਮ ਸਮਝਦੇ।
ਸੰਦੀਪ।
ਮੈਂ ਕਹਾਂ
ਸ਼ਰਟ ਪਾ ਕੇ ਬਟਨ ਦਿਖਣ ਲੱਗ ਗਏ।
ਅਸੀਂ ਵੀ ਕਿੱਥੇ ਮਰ ਜੇ, ਕੁੜਮਣੀ ਪਤਲੀ ਗੱਭੇ ਬੈਠੀ ਆ।
ਤਾਂ ਹੀ ਮੈਂ ਕਹੀ ਜਾਂਦੀ ਵੀ ਆਪਣੇ ਕਿੰਨੀ ਨੂੰ ਹੱਥ ਕਰੀ ਜਾਂਦੇ ਆ, ਕਹਿੰਦੇ ਨਹੀਂ ਸਮਝ ਗਏ।
ਮੈਂ ਤਾਂ ਸਮਝ ਗਈ ਸੀ, ਮੈਂ ਤਾਂ ਸਮਝ ਗਈ ਸੀ ਵੀ ਤਾਈ ਆਪਣੇ ਬੰਦੇ ਸ਼ਰਟ ਪਾਉਂਦਾ।
ਹੋਰ ਘਰ ਆਏ ਸੱਜਣਾ ਨੂੰ
ਮਾਸੀ ਜੀ ਕਹਿੰਦੇ ਸ਼ਰਟ ਪਾ ਕੇ ਬਟਨ ਦਿਖਣ ਲੱਗ ਗਏ।
ਢਿੱਡ ਦਿਖਦਾ।
ਅੱਛਾ, ਢਿੱਡ ਦਿਖਣ।
ਢਿੱਡ ਯਾਰ, ਖਾਂਦੇ ਪੀਂਦੇ ਬੰਦੇ ਦਾ ਢਿੱਡ ਦਿਖੂ,
ਇਹ ਲੈ ਹੁਣ ਦੂਏ
ਹਾਂ,
ਜਿਹਨੂੰ ਖਪਦਾ ਹੋਊਗਾ
ਪਾਸੇ ਨੂੰ ਹੋ ਗਿਆ।
ਨਹੀਂ, ਖਾਂਦੇ
ਉਹਦੇ ਦਿਖੂ।
ਸਾਨੂੰ ਵੀ ਜੀ ਖਾਂਦੇ ਪੀਂਦੇ ਨੂੰ ਨਾ
ਪੀਂਦੇ ਕਰਦੇ।
ਹਾਂ,
ਸਾਰਾ ਕੁਝ ਖੱਪਦਾ ਹੈ।
ਹਾਂ
ਅਸੀਂ ਖਾਂਦੇ ਪੀਂਦੇ ਘਰ ਦੀਆਂ ਨੋਹਾਂ, ਅਸੀਂ ਖਾਂਦੇ ਪੀਂਦੇ ਸਾਡੇ ਪੇਕੇ, ਤਾਂ ਕਰਕੇ ਅਸੀਂ ਤਕੜੀ।
ਹਾਂ, ਤਕੜੀਆਂ।
ਹਾਏ।
ਇਹ ਤਾਂ ਔਖਾ ਹੋ ਗਿਆ ਚਾਚਾ ਜੀ ਕੰਮ।
ਇਹ ਨਹੀਂ ਪਾਈਆ ਵਜਨ ਘਟਾ ਸਕਦੀਆਂ, ਚਾਹੇ ਜਿਹੜਾ ਮਰਜ਼ੀ ਇਹਨਾਂ ਨੂੰ ਕੋਈ ਕੁਛ ਕਹਿ ਦੇਵੇ।
ਨਹੀਂ, ਗੱਲ ਸੁਣੋ, ਨਹੀਂ
ਹਾਂ
ਐ ਇਹਨਾਂ ਨੇ ਤਾਂ ਖਾਂਦੀ ਪੀਂਦੀਆਂ ਨੇ ਰਹਿਣਾ ਬਸ, ਖਾਂਦੇ ਪੀਂਦੇ ਖਾਂਦੇ ਪੀਂਦੇ ਖਾਂਦੇ ਪੀਂਦੇ।
ਸੁਣੋ, ਰੱਬ ਨੇ ਨਾ,
ਇਹ ਪਿੱਛੇ ਤੇ ਵੀ ਖਾਂਦੇ ਪੀਂਦੀਆਂ ਜਾਂ ਇੱਥੇ ਵੀ ਖਾਂਦੇ ਪੀਂਦੀਆਂ, ਵਾਹਿਗੁਰੂ ਆਕੜੀ ਖਾਂਦੇ ਪੀਂਦੀ ਰੱਖੇ ਇਹਨਾਂ ਨੂੰ ਬਸ।
ਸੁਣੋ ਸੁਣੋ, ਮੇਰੀ ਗੱਲ ਤਾਂ ਪੂਰੀ
ਹਾਂ
ਹਾਂ ਹਾਂਜੀ,
ਹੋਣ ਦਿਓ। ਰੱਬ ਨੇ ਨਾ ਇੱਕ ਵਾਰ ਜ਼ਿੰਦਗੀ ਦਿੱਤੀ ਆ, ਜੇ ਇਹਦੇ ਵਿੱਚ ਮਰੋ ਮਰੋ ਕਰੀ ਜਾਵੇ ਫੇਰ ਕਾਹਦੀ ਜ਼ਿੰਦਗੀ ਹੈ?
ਹਾਂ
ਕਿਆ
ਨਾ ਮਾਰੋ
ਹਾਂ
ਪਤਾ ਸਵੇਰ ਨੂੰ ਕੱਢਣਾ ਦਿਨ ਜਾਂ
ਹਾਂ, ਅੱਜ ਮੁੱਕਣਾ
ਨਾ ਦਿਨ ਤਾਂ
ਪਤਾ ਅੱਖਾਂ ਮੀਚ ਜਾਣਾ, ਉਹ
ਹੋਈ ਆ।
ਓਹੋ ਉਹ ਸੂਰਜ ਤਾਂ ਨਿਕਲਣਾ, ਦਿਨ ਤਾਂ ਕੱਢਣਾ ਹੀ ਰੱਬ ਨੇ ਕੱਢਣਾ, ਆਪਣੇ ਸਰੀਰ ਦਾ ਨਹੀਂ ਭਰੋਸਾ ਹੈਗਾ।
ਕਾਹਦਾ ਅੱਖਾਂ ਮੀਚ ਜਾਣੀ ਆ। ਉਹੀ ਤਾਂ ਗੱਲ ਵੀ ਪਤਾ ਨਹੀਂ,
ਉਹੀ ਤਾਂ ਹੈ।
ਹਾਂ
ਇਹਦੇ ਨਾਲ ਚੰਗਾ ਤਾਂ ਖਾਓ ਪੀਓ ਐਸ਼ ਕਰੋ।
ਹਾਂ,
ਬਸ ਫਿਰ ਆ ਕਰੀ ਅੱਜ ਪੰਜ
ਹਾਂ, ਇਹ ਤਾਂ ਹੈ।
ਜ਼ਰੂਰ ਬਚਾਉਣੇ ਆ।
ਰੋਟੀਆਂ ਦੀ।
ਆ ਦੇਖ ਲਓ, ਅੱਜ ਨੇ ਕਹਿੰਦੇ ਆਹ ਇਹ ਤਾਂ ਹੈ, ਪਹਿਲਾਂ ਦੂਸਰੇ ਪਾਸੇ ਨੂੰ, ਹੁਣ ਤੁਸੀਂ ਦੂਸਰੇ ਪਾਸੇ ਨੂੰ।
ਉਹ ਨਹੀਂ ਨਹੀਂ ਨਹੀਂ,
ਉਹ ਮੈਂ ਤਾਂ ਬੰਨੂ ਤਾਂ ਫਸਾ ਲਿਆ ਇਹਨਾਂ ਨੇ, ਮੈਂ ਤਾਂ ਗੱਲ ਹੋਰ ਕਰੀ ਦੀ ਆਪਣੀ ਜਾਨ ਚ।
ਇਹ ਤਾਂ ਜਿੱਧਰ ਨੂੰ ਢਾਲ ਢਲੀ ਜਾਂਦੀ, ਉੱਧਰ ਨੂੰ ਜਾਈ ਜਾਂਦਾ ਭਾਜੀ।
ਲੈ ਦੱਸ।
ਉਹ ਫਿਰ ਉਹ ਆਪਣੀ ਜਗ੍ਹਾ ਸਹੀ ਹੈ,
ਨਾ ਮੈਂ ਤਾਂ ਗੱਲ ਹੋਰ
ਉਹ
ਉਹ
ਛੇੜੀ ਤੀ ਜੀ,
ਨਹੀਂ, ਗੱਲ ਇਹ
ਕਿਸੇ ਦੇ ਖਿਲਾਫ ਨਹੀਂ ਹੋ ਸਕਦਾ।
ਮੈਂ ਗੱਲ ਹੋਰ ਛੇੜੀ ਤੀ।
ਸਹੀ ਆ, ਬੰਦੇ ਨਾ ਅੱਖਾਂ ਮੀਚੀ ਦਾ ਨਹੀਂ ਪਤਾ ਲੱਗਦਾ,
ਇਹਦਾ ਚਾਚੇ ਨੇ ਕਹਾ ਫਲੂਆ ਪਾਤਾ।
ਹੋਰ
ਨਹੀਂ ਪਤਾ ਲੱਗਦਾ।
ਸੁੱਤਾ ਪਿਆ ਹੀ ਬੰਦਾ ਰਹਿ ਜਾਂਦਾ।
ਹਾਂ
ਕੋਈ ਭਰੋਸਾ ਨਹੀਂ।
ਉਹ ਨਾ ਰਹੇ ਕੋਈ ਨਹੀਂ, ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ ਜੀ ਹਾਂ।
ਜਿਹੜਾ ਸੁੱਤਾ ਪਿਆ ਬੰਦਾ ਰਹਿੰਦਾ, ਸਭ ਤੋਂ ਵਧੀਆ ਮੌਤ ਉਹ ਹੁੰਦੀ ਹੈ।
ਉਹੀ ਤਾਂ ਗੱਲ ਹੈ, ਤਾਂ ਹੀ ਤਾਂ ਕਹਿੰਦੇ ਖਾ ਤਾਂ ਲਈਏ।
ਪਰ ਪਰਿਵਾਰ ਨੂੰ ਸਹਿਣੀ ਔਖੀ ਹੋ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਤੇ ਜੀ ਚੱਲ ਜਾਂਦਾ ਉਹਨਾਂ ਨੂੰ ਸਹਿਣਾ ਔਖਾ ਹੈ।
ਹੂੰ
ਪਰ ਜਿਹੜਾ ਬੰਦਾ ਉਮਰ ਦੇ ਅਕੋਰਡਿੰਗ ਪੂਰੀ ਉਮਰ ਭੋਗ ਕੇ ਜਾਵੇ ਜਾਵੇ, ਮਤਲਬ ਇਹ ਨਾ ਵੀ ਕਿਸੇ ਦੇ ਹੱਥ ਵੱਸ ਵੀ ਨਾ ਪਵੇ,
ਹੂੰ
ਹੂੰ, ਉਹਦੇ ਵਰਗੀ ਭਾਈ,
ਹੈਂ, ਉਹਦੇ ਵਰਗਾ ਵੀ ਉਹ ਵੀ ਰੀਸ ਨਹੀਂ ਹੈਗੀ ਜਾਂ ਕਿਸੇ ਨੂੰ ਹਾਂ
ਉਹ ਵੀ ਚੰਗੇ ਕਰਮੇ ਹੁੰਦੇ ਕਿਸੇ ਦੇ। ਹਾਂਜੀ,
ਹਾਂ
ਪਰ ਨਹੀਂ, ਚੈਨ ਤਾਂ ਆਪਾਂ ਨੂੰ ਫੇਰ ਵੀ ਨਹੀਂ ਆਉਂਦਾ ਵੀ ਹਾਏ ਸ਼ਾਂਤ ਚੱਲਦਾ ਫਿਰਦਾ ਚਲੇ ਗਿਆ।
ਹਾਂ। ਉਹ ਚੱਲ ਇਹ ਤਾਂ
ਇਹ ਤਾਂ ਜੀ ਹੁਣ
ਆਪਾਂ
ਉਹੀ ਗੱਲ ਆ।
ਫਿਰ ਤਾਂ ਹੀ ਮਾਸੀ ਕਹਿੰਦੇ।
ਮੰਗਦੇ ਰੱਬ ਤੇ ਹਾਏ ਤੁਰਦੇ ਫਿਰਦੇ ਨੂੰ ਚੱਕ ਲਈ, ਹਨਾ।
ਉਹ ਚਲੋ ਛੱਡੋ ਛੱਡੋ ਛੱਡੋ, ਆਪਣੇ ਆਪਣੇ ਫੁੱਲ ਖੜਿਆ ਵਾ ਬਹੁਤ ਸੋਹਣਾ,
ਬਿਲਕੁਲ।
ਹਾਂ,
ਵਾਹਿਗੁਰੂ ਨੇ ਕਿਰਪਾ ਕਰੀ ਵੀ।
ਹਾਂ, ਹੁਣ ਗੱਲ ਬਣਾ
ਹਾਂ,
ਆਹ ਟੌਪਿਕ ਪਰ ਨਾ ਆਓ ਤੁਸੀਂ ਵੀ ਕੌਣ ਕਿੱਥੇ ਚੱਲ ਗਏ।
ਤੁਸੀਂ ਅੱਜ ਤੇ ਬਾਅਦ ਵਜਨ ਦੀ ਗੱਲ ਨਹੀਂ ਕਰਨੀ।
ਵਜਨ ਦੀ ਮੈਂ ਕਰੂੰਗਾ ਵੀ।
ਹਾਂ, ਤਾਂ ਹੀ ਟੱਪ ਗੱਲ ਹੋਈ ਹੈ।
ਦੇਖੋ ਜੀ, ਅਸੀਂ ਹੈਗੇ ਥੈਲੇ ਥੈਲੇ ਜਿੱਡੇ ਸਾਡੇ ਢਿੱਡ ਹੈ, ਸਾਡਿਆਂ ਹੁਣ ਸਾਰੇ ਲਾ ਲਓ ਵੀ ਵਜਨ ਸਾਡੇ ਚ ਕੁਆਂਟਲ ਕੁਆਂਟਲ ਤੇ ਉੱਪਰ ਹੈ, ਪਲੱਸ ਹੈ।
ਨਹੀਂ, ਸਾਡੇ 'ਚ ਨਹੀਂ ਹੈਗਾ।
ਚੱਲ ਇਹਦੇ ਚ ਇੱਕ ਕੱਲੀ ਚ ਨਹੀਂ ਹੈਗਾ, ਬਾਕੀਆਂ ਚ ਸਾਰਿਆਂ ਚ ਹੋਊਗਾ, ਬਾਕੀ ਗੱਲ ਮੰਨਦੇ।
2 ਕੁ ਕਿਲੋ ਘੱਟ ਹੋਣਾ।
ਚੱਲ,
ਤੇ ਕੋਕਾ ਜੜ ਗਿਆ ਉਹ ਵੀ ਵਿੱਚੇ ਵਿੱਚ।
ਫੈਸਲਾ ਕਰੋ ਹੁਣ।
ਹੁਣ ਤਾਂ ਨਹੀਂ ਸੁਣਿਆ, ਗੱਲ ਵੱਖਰੀ ਆ।
ਨਾ ਨਾ, ਮੈਂ ਨਹੀਂ ਜੀ ਕੁਛ।
ਨਹੀਂ, ਮੈਂ ਸੁਣ
ਕੋਈ ਨਹੀਂ, ਰਵਿੰਦਰ ਨੇ ਕੁਛ ਨਹੀਂ ਕਿਹਾ।
ਆ ਮੈਂ ਨਹੀਂ ਜੀ ਕੁਛ ਵੀ
ਕਿਹਾ
ਉਹ ਕੁਛ ਨਹੀਂ ਕਹਿ ਹੀ ਨਹੀਂ ਸਕਦਾ
ਕਿਹਾ।
ਕਿਹਾ।
ਇਹ।
ਉਹ ਨਾ ਨਾ, ਮੈਂ ਨਹੀਂ ਜੀ।
ਤੂੰ ਗੱਲ ਖਤਮ ਕਰ ਦੇ।
2 ਕਿਲੋ ਘੱਟ ਗਿਆ ਭਾਜੀ ਨੇ।
ਆਪਾਂ ਨਹੀਂ,
ਉਹ ਲੈ।
ਹਾਂ
ਅਸੀਂ ਇਹ ਮੇਰੀ ਗੱਲ ਸੁਣੋ।
ਪਿੱਛੇ ਆ ਗਿਆ ਫਿਰ ਜੇ ਉਹ ਕਹੂਗਾ ਪਿੱਛੇ ਆ ਗਿਆ।
ਉਹ ਫਿਰ 70 70 ਤੋਂ 2 ਕਿਲੋ ਘੱਟ ਗਿਆ ਹੈ ਨਾ, ਕੁਆਂਟਲ ਥੋੜੋ ਗਿਆ ਵੀ ਕੁਆਂਟਲ ਤੋਂ 2 ਕਿਲੋ ਘੱਟ ਹੋਊ, 70 ਤੋਂ 2 ਕਿਲੋ ਘੱਟ ਹੋਊਗਾ।
ਹਾਂ, ਕੁਆਂਟਲ ਤੋਂ ਥੋੜੀ।
ਮੇਰੀ ਗੱਲ ਸੁਣ, ਤੂੰ ਲੜਾਈ ਬੰਦ ਕਰ ਵਿੱਕੀ। ਅਸੀਂ ਤਾਂ ਬਹੁਤ ਮੋਟੀਆਂ ਏ, ਸਾਨੂੰ ਖੁਦ ਨੂੰ ਪਤਾ ਹੈ ਬਹੁਤ ਉੱਠਣਾ ਏ। ਤੇਰੇ ਵਿੱਚ ਤਾਂ ਫੁੱਲ ਜਿੰਨਾ ਭਾਰ ਆ।
ਹਾਂ, ਮੈਂ ਤਾਂ ਜਦੋਂ ਨੇੜੇ ਆਉਂਦਾ ਜੀ ਅੰਦਰ ਦੱਸ ਦਿੰਦਾ।
ਉੱਡ ਗਿਆ ਫੁੱਲ, ਉੱਡ ਗਿਆ।
Rabinder ਵੀ ਨਾ ਉੱਡ ਜਵੇ, ਇਹਨੂੰ ਵੀ ਰੱਸੀ ਪਾ ਕੇ ਰੱਖਿਆ ਕਰੋ।
ਹਰਗੁਣ ਭਾਰੀ।
ਇਹਨੂੰ ਮੋਟਰਸਾਈਕਲ 'ਤੇ ਬੰਨ ਕੇ ਭੇਜਿਆ ਕਰੋ, ਦੁੱਧ ਪਾਉਣ ਜਾਂਦਾ
ਧਿਆਨ ਰੱਖੀ।
ਮੈਂ ਹਾਰਨ ਮਾਰੇ ਕਰਨਾ ਜਾ ਕੇ, ਮੈਂ ਕਹਿਣਾ ਯੂਰੀ ਨੂੰ ਆ ਜਾਓ, ਮੇਤੇ ਨਹੀਂ ਉਤਰ ਹੁੰਦਾ।
ਨਹੀਂ ਮੈਂ ਉੱਡ ਜੂਗਾ।
ਬੰਨ ਕੇ ਭੇਜਿਆ ਕਰੋ ਮੋਟਰਸਾਈਕਲ।
ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।